ਗੱਲ ਇਹ ਆ ਕਿ ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਆਉਂਦੇ ਆ, ਅਸੀਂ ਸਾਈਡਾਂ ਤੇ ਬਿਠਾ ਰੱਖੇ ਆ, ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ। ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਝ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ। ਰਾਸ਼ਨ, ਪਸ਼ੂਆਂ ਦੀ ਫੀਡ, ਸਾਰਾ ਕੁਝ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ। ਜੋ ਕੁਦਰਤੀ ਮਾਰ ਹੈ ਉਹ ਤਾਂ ਹੈ ਹੀ, ਪਰ ਮੈਂ ਡੀਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕਿ 70 ਲੱਖ ਰੁਪਈਆ ਅਸੀਂ Fazilka ਜ਼ਿਲ੍ਹੇ ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ, ਉਹਨਾਂ ਦੇ ਪਸ਼ੂਆਂ ਨੂੰ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ, ਜੋ ਵੀ ਨੈਸੈਸਿਟੀਜ਼ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ। ਸੋ ਬੇਸਿਕਲੀ ਹੁਣ ਨੀਡ ਇਹੀ ਹੈ ਕਿ ਜਦੋਂ ਅਗਲਾ ਪੜਾਅ ਆਉਂਦਾ, ਅਸੀਂ ਬਿਮਾਰੀਆਂ 'ਚ ਘਿਰਦੇ ਹਾਂ ਹੜ੍ਹਾਂ ਦੀ ਮਾਰ ਤੋਂ ਬਾਅਦ, ਸੋ ਉਹਦੇ ਲਈ ਵੀ ਜਿਹੜੇ ਬਚਾਅ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮਐਲਏ ਸਮਣਾ ਸਾਹਿਬ ਨੇ। ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ, ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲਓ ਕਿ ਨਾਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਛ ਉਹ ਸਹੂਲਤਾਂ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀਐਮ ਸਾਹਿਬ ਕੋਲ ਲੈ ਕੇ ਜਾਵਾਂਗੇ, ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਹੈ ਔਰ ਕਈ ਵਾਰੀ ਉਹ ਰੁਕਾਵਟਾਂ ਆ ਜਾਂਦੀਆਂ।